ਮੁਸ਼ਕਲਾਂ ਵੀ ਭਾਜੀ ਇਸ ਤਰ੍ਹਾਂ ਬਹੁਤ ਹੈ, ਜਦੋਂ ਕੋਈ ਮਤਲਬ ਐਮਰਜੈਂਸੀ ਮਰੀਜ਼ ਹੁੰਦਾ ਵਾ, ਥੱਲੇ ਪਾਣੀ ਹੋਣ ਕਰਕੇ ਸੱਤ ਅੱਠ ਕਿਲੋਮੀਟਰ ਉੱਪਰੋਂ ਦੀ ਜਾਣਾ ਪੈਂਦਾ ਵਾ। ਉਹਦਾ ਕਰਕੇ ਕਾਫੀ ਦਿੱਕਤ ਹੁੰਦੀ ਆ। ਮਤਲਬ ਉੱਤੋਂ ਦੀ ਜਾਂ ਮੋਟਰਸਾਈਕਲ ਲੰਘਾਉਣਾ, ਉਹ ਵੀ ਨਹੀਂ ਲੰਘਣ ਦਿੰਦੇ ਉੱਪਰੋਂ ਦੀ, ਅਤੇ ਥੱਲਿਓਂ ਦੀ ਲੰਘਣ ਨਾਲ ਬਹੁਤ ਜ਼ਿਆਦਾ ਤੰਗੀ ਆਉਂਦੀ ਆ।
ਵੇਖੋ ਜੀ, ਪਹਿਲਾਂ ਮੁਸ਼ਕਲ ਤਾਂ ਸਾਨੂੰ, ਅਸੀਂ ਵੀ ਪੜ੍ਹਦੇ ਰਹੇ ਹਾਂ, ਹੁਣ ਸਾਡੇ ਬੱਚੇ ਵੀ ਪੜ੍ਹਦੇ ਪਏ ਆ। ਆਹ ਤੁਸੀਂ ਪੁਲ ਵੇਖੋ, ਥੱਲੇ ਗੰਦ ਪਿਆ ਆ, ਜ਼ਿਮੀਂਦਾਰ ਵੱਲੋਂ ਪਾਣੀ ਆ। ਆਹ ਵੇਖੋ, ਕਰਮਚਾਰੀਆਂ ਵੱਲੋਂ ਇਹ ਵੀ ਕਵਰ ਕੀਤਾ ਗਿਆ। ਕੋਈ ਬਾਰਿਸ਼ ਆ ਜਾਂਦੀ ਆ ਜਾਂ ਕੋਈ ਕਿੱਦਾਂ ਦਾ ਵੀ ਮੌਸਮ ਹੋ ਜਾਂਦਾ, ਸਾਡੇ ਬੱਚੇ ਕੀ ਆ ਕਿ ਸਕੂਲ ਜਾਣ ਤੋਂ ਘਰੇ ਬੈਠ ਜਾਂਦੇ ਆ। ਪੰਜਾਬ ਦੇ ਵਿੱਚ ਤਿੰਨ ਸਰਕਾਰਾਂ ਆ ਗਈਆਂ। ਇਸ ਪਿੰਡ ਦਾ ਇੱਕ ਪਿੰਡ ਆ, ਪਿੰਡ ਦੇ ਨਾਲ ਕਈ ਪਿੰਡ ਜੁੜਦੇ ਆ, ਕਿਸੇ ਨੇ ਕੋਈ ਵੀ ਨਹੀਂ ਸੋਚਿਆ।
ਜ਼ਿਲ੍ਹਾ ਅੰਮ੍ਰਿਤਸਰ ਦੇ ਕੋਲ ਇੱਕ ਅਜਿਹਾ ਪਿੰਡ ਹੈ ਜਿਸ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਰੇਲ ਲਾਈਨ ਜਿਹੜੀ ਲੰਘ ਰਹੀ ਹੈ, ਤਾਂ ਦੂਸਰੇ ਪਾਸੇ ਜਿਹੜਾ ਪਿੰਡ ਹੈ, ਪਿੰਡ ਦੇ ਨਾਲ ਹੱਦ ਇੱਕ ਦੂਸਰੇ ਦੀ ਜਿਹੜੀ ਲੱਗ ਰਹੀ ਹੈ, ਇੱਕ ਰੋਡ ਦੀ ਲੱਗ ਰਹੀ ਹੈ, ਪਰੰਤੂ ਉਸ ਦੇ ਥੱਲੇ ਜਿਹੜਾ ਪੁਲ ਲੰਘ ਰਿਹਾ ਹੈ। ਜਿਸ ਵਕਤ ਰੇਲ ਲਾਈਨ ਦਾ ਨਿਰਮਾਣ ਹੋਇਆ ਤਾਂ ਜਿਹੜੀ ਰੇਲ ਦੇ ਥੱਲੇ ਜਿਹੜਾ ਪੁਲ ਬਣਾਇਆ ਗਿਆ, ਤਾਂ ਪਰੰਤੂ ਦੂਸਰੀ ਸਾਈਡ ਤੇ ਜਿਹੜਾ ਆਬਾਦੀ ਵਾਲਾ ਪਿੰਡ ਹੈ ਉਸ ਦਾ ਕੋਈ ਵੀ ਸੋਚਿਆ ਨਹੀਂ ਗਿਆ, ਕਿਉਂਕਿ ਜਿਹੜਾ ਪੁਲ ਬਣਿਆ ਉਸ ਦੇ ਥੱਲਿਓਂ ਦੀ ਜਿਹੜਾ ਪਾਣੀ ਹੈ ਬਾਰਾਂ ਮਹੀਨੇ ਜਿਹੜਾ ਰੁਕਿਆ ਰਹਿੰਦਾ, ਤਾਂ ਪੁਲ ਜਿਹੜਾ ਹੈ ਉਹ ਨੀਵਾਂ ਬਹੁਤ ਹੈ, ਕਿਉਂਕਿ ਲੋਕਾਂ ਦੇ ਜਿਹੜੇ ਸਾਧਨ ਨੇ ਉਹ ਨਹੀਂ ਲੰਘ ਸਕਦੇ, ਤਾਂ ਲੋਕ ਜਿਹੜੇ ਪੈਦਲ ਵੀ ਜਿਨ੍ਹਾਂ ਦਾ ਲੰਘਣਾ ਜਿਹੜਾ ਬੜਾ ਮੁਸ਼ਕਲ ਹੁੰਦਾ ਹੈ। ਤਾਂ ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਜਦੋਂ ਐਮਰਜੈਂਸੀ ਹੁੰਦੀ ਹੈ ਤਾਂ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਵੀ ਸਾਧਨ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਕਈ ਵਾਰ ਉੱਪਰੋਂ ਦੀ ਜਿਹੜਾ ਇੱਕ ਸੜਕ ਬਣੀ ਹੋਈ ਹੈ ਤਾਂ ਉਸ ਦੇ ਉੱਪਰੋਂ ਦੀ ਜੇਕਰ ਆਉਂਦੇ ਨੇ, ਘੱਟੋ ਘੱਟ ਵੀ ਸੱਤ ਤੋਂ ਅੱਠ ਕਿਲੋਮੀਟਰ ਜਿਹੜਾ ਘੁੰਮ ਕੇ ਆਉਣਾ ਪੈਂਦਾ ਹੈ। ਤਾਂ ਜਿਹੜੀ ਐਮਰਜੈਂਸੀ ਕਈ ਵਾਰੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਲਦੀ ਦੇ ਨਾਲ ਜਲਦੀ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਨੇੜੋਂ ਰਸਤਾ ਫੜਿਆ ਜਾਵੇ, ਤਾਂ ਪਰੰਤੂ ਵੱਡੀ ਮੁਸ਼ਕਲ ਜਿਹੜੀ ਤੁਹਾਡੇ ਉੱਤੇ ਆ ਜਾਂਦੀ ਹੈ, ਤਾਂ ਕਿਵੇਂ ਸਾਹਮਣਾ ਕਰ ਰਹੇ ਹੋ?
ਸਭ ਤੋਂ ਪਹਿਲਾਂ ਮੈਂ Summer News ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਆਣ ਕੇ ਸਾਡੇ ਇਹਨਾਂ ਮੁਸ਼ਕਲਾਂ ਨੂੰ ਦੇਖਿਆ। ਮੁਸ਼ਕਲਾਂ ਵੀ ਭਾਜੀ ਇਸ ਤਰ੍ਹਾਂ ਬਹੁਤ ਹੈ, ਜਦੋਂ ਕੋਈ ਮਤਲਬ ਐਮਰਜੈਂਸੀ ਮਰੀਜ਼ ਹੁੰਦਾ ਵਾ, ਥੱਲੇ ਪਾਣੀ ਹੋਣ ਕਰਕੇ ਸੱਤ ਅੱਠ ਕਿਲੋਮੀਟਰ ਉੱਪਰੋਂ ਦੀ ਜਾਣਾ ਪੈਂਦਾ ਵਾ। ਉਹਦਾ ਕਰਕੇ ਕਾਫੀ ਦਿੱਕਤ ਹੁੰਦੀ ਆ। ਮਤਲਬ ਉੱਤੋਂ ਦੀ ਜਾਂ ਮੋਟਰਸਾਈਕਲ ਲੰਘਾਉਣਾ, ਉਹ ਵੀ ਨਹੀਂ ਲੰਘਣ ਦਿੰਦੇ ਉੱਪਰੋਂ ਦੀ, ਅਤੇ ਥੱਲਿਓਂ ਦੀ ਲੰਘਣ ਨਾਲ ਬਹੁਤ ਜ਼ਿਆਦਾ ਤੰਗੀ ਆਉਂਦੀ ਆ। ਇਹ ਅੱਜ ਦਾ ਨਹੀਂ, ਜੋ ਮਤਲਬ ਰੇਲਾਂ ਬਣੇ ਉਦੋਂ ਦਾ ਹੀ ਆ ਕਿ ਮਤਲਬ ਇਹਨੂੰ ਇਹਨਾਂ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਵਾ। ਕਾਫੀ ਹਾਦਸੇ ਵਾਪਰ ਜਾਂਦੇ ਆ ਜਦੋਂ ਉੱਤੋਂ ਦੀ ਕੋਈ ਲੰਘਦਾ ਬਾਈ ਚਾਂਸ, ਕੋਈ ਬਜ਼ੁਰਗ ਆ ਜਾਂ ਕੋਈ ਮਤਲਬ ਕਿਸ ਤਰ੍ਹਾਂ ਦੇ ਵੀ ਬੜੇ ਹਾਦਸੇ ਹੋਏ ਆ। ਅਤੇ ਸੋ ਮਿਹਰਬਾਨੀ ਕਰਕੇ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਇਸ ਪੁਲ ਦੀ ਉਸਾਰੀ ਕੀਤੀ ਜਾਵੇ। ਬਹੁਤ ਧੰਨਵਾਦ।
ਅਹ ਕਿੰਨਾ ਲੰਮਾ ਸਮਾਂ ਹੋ ਚੁੱਕਾ ਹੈ ਕਿ ਜਿਹੜੇ ਲੋਕ ਨੇ ਇਸੇ ਮੁਸ਼ਕਲ ਦੇ ਵਿੱਚੋਂ ਜੂਝ ਰਹੇ ਨੇ। ਮੈਂ ਦੇਖ ਰਿਹਾ ਸੀਗਾ ਕਿ ਅਹ ਜਿਹੜੀ ਰੇਲ ਲਾਈਨ ਹੈ, ਪਟੜੀ ਦੇ ਉੱਤੋਂ ਜਿਹੜੇ ਲੋਕ ਨੇ ਮੋਟਰਸਾਈਕਲ ਜਿਹੜਾ ਜਾਂ ਪੈਦਲ ਜਿਹੜਾ ਲੰਘ ਰਹੇ ਨੇ, ਤੇ ਕਈ ਵਾਰੀ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਜਿਹੜੀ ਪਤਾ ਨਹੀਂ ਲੱਗਦਾ ਉੱਪਰ ਆਣ ਕੇ ਚੜੀ ਹੁੰਦੀ ਹੈ।
ਇਹ ਜੀ ਵੇਖੋ, ਸਾਡੇ ਜੰਪਲ ਤੋਂ ਪਹਿਲਾਂ ਇਹੀ ਹਾਲ ਇੱਦਾਂ ਦੇ ਜਦੋਂ ਦੀ ਜਿਹੜੀ ਬਣੀ ਹੋਈ ਆ, ਉਦੋਂ ਤੋਂ ਹੀ ਮਤਲਬ ਇਸੇ ਤਰ੍ਹਾਂ ਹੀ ਆ। ਬਹੁਤ ਜ਼ਿਆਦਾ ਦਿੱਕਤ ਭਾਰੀ ਆ ਰਹੀ, ਕਾਫੀ ਪਿੰਡਾਂ ਨੂੰ ਇਹ ਰਸਤਾ ਜਾਂਦਾ ਵਾ ਤੇ ਪਰ ਬਹੁਤ ਜ਼ਿਆਦਾ ਦਿੱਕਤ ਆ ਭਾਜੀ, ਇਹਦੀ ਤੰਗੀ ਹੈ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ।
ਖੇਤੀਬਾੜੀ ਦੇ ਨਾਲ ਵੀ ਸੰਬੰਧਿਤ ਲੋਕ ਹੁੰਦੇ ਨੇ, ਤਾਂ ਜਦੋਂ ਕਈ ਵਾਰੀ ਆਪਾਂ ਪੈਦਲ ਜਿਹੜੇ ਡੰਗਰ ਹੁੰਦੇ ਨੇ ਜਾਂ ਪਸ਼ੂ ਹੁੰਦੇ ਨੇ, ਆਪਾਂ ਪੈਦਲ ਲੈ ਕੇ ਜਾਂਦੇ ਹਾਂ, ਤਾਂ ਬੇਜ਼ੁਬਾਨਾ ਜਦੋਂ ਡ- ਡੰਗਰ ਆਪਾਂ ਲਾਈਨ ਦੇ ਉੱਪਰੋਂ ਦੀ ਕੱਢਦੇ ਹਾਂ ਤਾਂ ਉਸ ਤੋਂ ਬਾਅਦ ਵੱਡੀ ਸਮੱਸਿਆ ਜਿਹੜੀ ਬਣ ਜਾਂਦੀ ਹੈ, ਤਾਂ ਸਿਰ ਦੇ ਉੱਪਰ ਜਿਹੜੀ ਜਿਹੜੀ ਟ੍ਰੇਨ ਉਹ ਚੜ੍ਹੀ ਹੁੰਦੀ ਹੈ।
ਬਿਲਕੁਲ ਭਾਜੀ, ਤੁਹਾਡੀ ਗੱਲ ਠੀਕ ਆ ਜੀ, ਧੰਨਵਾਦ। ਵੇਖੋ ਜੀ, ਪਹਿਲਾਂ ਮੁਸ਼ਕਲ ਤਾਂ ਸਾਨੂੰ ਅਸੀਂ ਵੀ ਪੜ੍ਹਦੇ ਰਹੇ ਹਾਂ, ਹੁਣ ਸਾਡੇ ਬੱਚੇ ਵੀ ਪੜ੍ਹਦੇ ਪਏ ਆ। ਆਹ ਤੁਸੀਂ ਪੁਲ ਵੇਖੋ, ਥੱਲੇ ਗੰਦ ਪਿਆ ਆ, ਜ਼ਿਮੀਂਦਾਰ ਵੱਲੋਂ ਪਾਣੀ ਆ। ਆਹ ਵੇਖੋ, ਕਰਮਚਾਰੀਆਂ ਵੱਲੋਂ ਇਹ ਵੀ ਕਵਰ ਕੀਤਾ ਗਿਆ। ਕੋਈ ਬਾਰਿਸ਼ ਆ ਜਾਂਦੀ ਆ ਜਾਂ ਕੋਈ ਕਿੱਦਾਂ ਦਾ ਵੀ ਮੌਸਮ ਹੋ ਜਾਂਦਾ, ਸਾਡੇ ਬੱਚੇ ਕੀ ਆ ਕਿ ਸਕੂਲ ਜਾਣ ਤੋਂ ਘਰੇ ਬੈਠ ਜਾਂਦੇ ਆ, ਨਾ ਕੋਈ ਬੱਸ, ਨਾ ਕੋਈ ਗੱਡੀ, ਕੁਛ ਵੀ ਨਹੀਂ। ਤੇ ਮੁਸ਼ਕਲ ਬੜੀ ਆ। ਦੇਖੋ ਜੀ, ਉੱਪਰ ਹਾਦਸੇ ਵੀ ਬੜੇ ਹੁੰਦੇ ਆ, ਇਹਦਾ ਕੋਈ ਨਾ ਕੋਈ ਚਲੋ ਕੀਤਾ ਜਾਵੇ ਤਾਂ ਵਧੀਆ ਹੀ ਹੈ।
ਅਹ ਕੀ ਲੱਗਦਾ ਕਿ ਆਜ਼ਾਦ ਕਹਿੰਦੇ ਆ ਕਿ ਹਿੰਦੁਸਤਾਨ ਆਜ਼ਾਦ ਮੁਲਕ ਹੈ, ਤਾਂ ਬਿਲਕੁਲ ਆਜ਼ਾਦ ਹੈ, ਪਰੰਤੂ ਜਦੋਂ ਅਜਿਹੀਆਂ ਸਮੱਸਿਆ ਆਉਂਦੀਆਂ ਤਾਂ ਸਾਡੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ, ਕਿਉਂਕਿ ਇੱਕ ਰੋਡ ਦੇ ਨਾਲ ਲੱਗਦੀ ਹੱਦ ਜਿਹੜੀ ਹੈ ਮੇਨ ਰੋਡ ਦੇ ਉੱਪਰ, ਤਾਂ ਉਸ ਅਜਿਹਾ ਪਿੰਡ ਹੈ ਜਿਸ ਵੱਲ ਕਦੀ ਅ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਕਿਉਂਕਿ ਜਿਹੜਾ ਅ, ਲੋਕ ਨੇ ਉਹ ਵੱਡੀ ਸਮੱਸਿਆ ਦੇ ਨਾਲ ਜਿਹੜੇ ਜੂਝ ਰਹੇ ਨੇ।
ਭਾਈ ਦੇਖੋ, ਆਜ਼ਾਦ ਤਾਂ ਸਾਡਾ ਹਿੰਦੁਸਤਾਨ ਆ, ਪੰਜਾਬ ਤੇ ਅਜੇ ਵੀ ਗੁਲਾਮ। ਪੰਜਾਬ ਨੂੰ ਤੇ ਕੋਈ ਨਹੀਂ ਮਿਲੀ ਹੈਗੀ। ਪੰਜਾਬ ਦੇ ਵਿੱਚ ਤਿੰਨ ਸਰਕਾਰਾਂ ਆ ਗਈਆਂ। ਇਸ ਪਿੰਡ ਦਾ ਇੱਕ ਪਿੰਡ ਆ, ਪਿੰਡ ਦੇ ਨਾਲ ਕਈ ਪਿੰਡ ਜੁੜਦੇ ਆ, ਕਿਸੇ ਨੇ ਕੋਈ ਵੀ ਨਹੀਂ ਸੋਚਿਆ।
ਕੀ ਲੱਗਦਾ ਅਜਿਹੀਆਂ ਸਮੱਸਿਆ ਜਦੋਂ ਆਉਂਦੀਆਂ ਨੇ, ਵੱਡਾ ਅ, ਜਾਲ ਵਿਛਿਆ ਟਰੈਕ ਦਾ, ਤਾਂ ਕੀ ਲੱਗਦਾ ਕਿਸੇ ਤਰ੍ਹਾਂ ਕੋਈ ਰਸਤਾ ਜਿਹੜਾ ਕੱਢਿਆ ਜਾਊਗਾ ਕਿ ਜਿਹੜਾ ਪਿੰਡ ਨੂੰ ਜਿਹੜਾ ਰਾਹਤ ਮਿਲ ਸਕੇ, ਜਿਹੜਾ ਸੁਖਾਲਾ ਜਿਹੜਾ ਰਸਤਾ ਹੋ ਸਕੇ?
ਭਾਜੀ, ਫਾਟਕ ਲੱਗ ਜਾਵੇ ਨਿੱਕਾ ਜਿਹਾ ਤਾਂ ਬਹੁਤ ਵਧੀਆ, ਬਹੁਤ ਹੀ ਵਧੀਆ ਭਾਜੀ। ਫਾਟਕ ਇੱਕ ਛੋਟਾ ਜਿਹਾ ਵੀ ਲੱਗ ਜਾਵੇ ਨਾ ਤੇ ਬਹੁਤ ਵਧੀਆ ਭਾਜੀ। ਹਰੇਕ ਚੀਜ਼ ਜਿੱਦਾਂ ਲਾ ਲਓ ਕੋਈ ਪਸ਼ੂ ਆ ਜਾਂ ਕੋਈ ਆਪਣੀ ਖੇਤੀਬਾੜੀ, ਕੋਈ ਖੇਤੀ ਖੇਤੀਬਾੜੀ ਨਾਲ ਮੈਂ ਬਲੋਂਗ ਕਰਦਾ, ਆਪਣੀ ਭਾਜੀ ਕੋਈ ਫਸਲ ਕੱਟਦੇ ਆ, ਇਹ ਚੀਜ਼ਾਂ ਸੋਚਦੇ ਸੀ, ਪਰ ਕੀ ਆਪਾਂ ਪੈਦਲ ਜਾਂਦੇ ਹਾਂ, ਪੈਦਲ ਹੀ ਆਉਂਦੇ ਹਾਂ। ਹੁਣ ਸਾਡੇ ਬੱਚੇ ਵੀ ਇੱਦਾਂ ਹੀ ਆ, ਬਾਰਿਸ਼ ਹੋ ਜਾਂਦੀ ਆ, ਪੁਲ ਦੇ ਨੀਚੇ ਪਾਣੀ ਆ ਜਾਂਦਾ ਵਾ, ਉਹ ਪਤਾ ਨਹੀਂ ਅਸੀਂ ਦਸ ਕਿਲੋਮੀਟਰ ਜਾਣਾ ਵਾ ਕਿ ਪੰਦਰਾਂ ਕਿਲੋਮੀਟਰ, ਉਹਨਾਂ ਨੂੰ ਉੱਪਰ ਦੀ ਛੱਡਣ ਜਾਣਾ ਕਿੱਦਾਂ ਕਿ ਜਾਂ ਦੋ ਚਾਰ ਦਿਨ ਉਹਨਾਂ ਨੂੰ ਘਰੇ ਨਹੀਂ ਬਿਠਾਉਣਾ ਪੈਣਾ ਛੁੱਟੀਆਂ। ਐਵੇਂ ਦੀ ਫਿਰ ਭਵਿੱਖ ਤਾਂ ਫਿਰ ਉਵੇਂ ਦਾ ਹੀ ਬਣਨਾ ਵਾ ਜਿਵੇਂ ਦਾ ਦੇਖੋ ਜੀ ਚੱਲਦਾ ਪਿਆ।
ਕਈ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਕਿ ਮਨ ਦੇ ਵਿੱਚ ਥਾਟ ਆਉਂਦਾ ਹੋਵੇ ਕਿ ਜਾਂ ਤਾਂ ਇਸ ਪਿੰਡ ਦੇ ਵਿੱਚੋਂ ਜ਼ਮੀਨ ਜਾਂ ਜਗ੍ਹਾ ਆਪਣੀ ਵੇਚ ਕੇ ਜਾਂ ਹੋਰ ਕਿਸੇ ਪਿੰਡ ਦੇ ਵਿੱਚ ਸ਼ਿਫਟ ਹੋ ਜਾਈਏ, ਤਾਂ ਕਈ ਲੋਕ ਤਾਂ ਗਏ ਵੀ ਨੇ।
ਗਏ ਆ ਭਾਜੀ, ਬਹੁਤ ਗਏ ਆ ਜੀ। ਇਹ ਤਾਂ ਜਿੱਦਾਂ ਕਹਿ ਦਿੰਦੇ ਕਿ ਇੱਕ ਬਹੁਤ ਜ਼ਿਆਦਾ ਨੀਚ ਜਾਤੀ ਵਾਲੇ ਜਿਹੜੇ ਅਸੀਂ ਲੋਕ ਆ, ਜਿਹੜੇ ਬੇਕਰਮੇ ਮਾਰੇ ਕਰਮਾਂ ਦੇ ਖਾਧਾ ਕੀਤਾ, ਕਹਿ ਦਿੰਦੇ ਕਿ ਬੈਠੇ ਹੋਏ ਆ, ਹੋਰ ਕੀ ਆ। ਇਹੀ ਕਹਿਣਾ ਜਦੋਂ ਬੰਦਾ ਕਹਿ ਦਿੰਦਾ ਕਿ ਇੱਕ ਵਾਰੀ ਨੱਕ ਨੂੰ ਪੂੰਝ ਲਿਆ ਤੇ ਮੂੰਹ ਨੂੰ ਲਾ ਲਿਆ, ਜਾਂ ਮੂੰਹ ਨੂੰ ਪੂੰਝ ਲਿਆ ਨੱਕ ਨੂੰ ਲਾ ਲਿਆ, ਉਹ ਚੀਜ਼ਾਂ ਹੀ ਆ।
ਸਿਰਫ ਤਾਂ ਸਿਰਫ ਅਜਿਹੀ ਮੰਗ ਹੈ ਕਿ ਇਹ ਪਿੰਡ ਜਿਹੜਾ ਹੈ ਇੱਕ ਫਾਟਕ ਦੀ ਮੰਗ ਕਰ ਰਿਹਾ ਹੈ, ਕਿਉਂਕਿ ਲੋਕ ਜਿਹੜੇ ਨੇ ਆਪਣੀਆਂ ਵੱਡੀਆਂ ਮੁਸ਼ਕਲਾਂ ਲੈ ਕੇ ਸਾਹਮਣੇ ਖੜੇ ਨੇ, ਕਿਉਂਕਿ ਵੱਡਾ ਟਰੈਕ ਜਿਹੜਾ ਉਹ ਵਿਛਿਆ ਹੋਇਆ ਹੈ, ਕਿਉਂਕਿ ਟਰੈਕ ਦੇ ਉੱਪਰ ਜਦੋਂ ਰੇਲ ਦਾ ਆਉਣਾ ਹੁੰਦਾ ਹੈ, ਜਿਸ ਵਕਤ ਟ੍ਰੇਨ ਲੰਘਦੀ ਹੈ ਤਾਂ ਵੱਡੀ ਜਿਹੜੀ ਮੁਸ਼ਕਲ ਸਾਹਮਣਾ ਜਿਹੜਾ ਉਸ ਦਾ ਕਰਨਾ ਪੈਂਦਾ, ਕਿਉਂਕਿ ਕਈ ਵਾਰ ਪੈਦਲ ਜਾਣਾ ਪੈਂਦਾ ਤਾਂ ਮੋਟਰਸਾਈਕਲ, ਬਾਈਕ ਜਿਹੜਾ ਉਹ ਵੀ ਇੱਥੇ ਛੱਡ ਕੇ ਜਾਣਾ ਪੈਂਦਾ। ਵੱਡੇ ਹਾਦਸੇ ਜਿਹੜੇ ਨੇ ਇਹਨਾਂ ਲੋਕਾਂ ਦੇ ਨਾਲ, ਇਹਨਾਂ ਦੇ ਪਰਿਵਾਰ ਦੇ ਲੋਕਾਂ ਦੇ ਨਾਲ ਵੀ ਹੋਏ ਨੇ। ਲੋਕ ਜਿਹੜੇ ਨੇ ਉਹ ਸਦਮੇ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਖਲੋਤੇ ਨੇ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ, ਆਉਣ ਵਾਲੇ ਭਵਿੱਖ ਦੀ ਜੇਕਰ ਗੱਲ ਕਰਦੇ ਹਾਂ ਤਾਂ ਉਹ ਵੀ ਵੱਡੀਆਂ ਮੁਸ਼ਕਲਾਂ ਦੇ ਵਿੱਚ ਜੂਝ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹਨਾਂ ਦੀ ਇੱਕੋ ਇੱਕ ਸਿਰਫ ਮੰਗ ਹੈ, ਤਾਂ ਕੋਈ ਵੀ ਸਰਕਾਰ ਜੇਕਰ ਆਉਂਦੀ ਹੈ ਤਾਂ ਉਹ ਇੱਕ ਇੱਥੇ ਫਾਟਕ ਦਾ ਜਿਹੜਾ ਹੈ ਉਹ ਨਿਰਮਾਣ ਕੀਤਾ ਜਾਵੇ, ਕਿਉਂਕਿ ਸਾਡੇ ਘਰਾਂ ਨੂੰ ਜਾਣ ਵਾਸਤੇ ਜਿਹੜਾ ਰਸਤਾ ਹੈ ਉਹ ਸੁਖਾਲਾ ਹੋ ਸਕੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ।